ਲੱਖਾ ਜੀ, ਕੱਲ ਗੋਗੀ ਜੀ ਨੇ ਨੀਂਹ ਪੱਥਰ ਤੋੜਿਆ, ਉਹਨੂੰ ਕਿੱਦਾਂ ਦੇਖਦੇ?
ਉਹ ਡਰਾਮਾ, ਉਹ ਬਹੁਤ ਤਗੜਾ ਡਰਾਮੇਬਾਜ਼ ਆ। ਕੋਈ ਨਾ ਕੋਈ ਡਰਾਮਾ, ਮੂਹਰੇ ਕਾਰਪੋਰੇਸ਼ਨ ਦੀਆਂ ਚੋਣਾਂ ਆਉਣੀਆਂ ਨੇ, ਉਹ ਡਰਾਮਾ ਕੋਈ ਨਾ ਕੋਈ ਰਚਦੇ ਰਹਿੰਦੇ ਆ। ਨੀਂਹ ਪੱਥਰ ਤੋੜਨ ਦੀ ਲੋੜ ਨਹੀਂ, ਪਾਈਪਾਂ ਬੰਦ ਕਰੋ। ਜੋ ਜ਼ਹਿਰਾਂ ਥੱਲੇ ਪਾਉਂਦੇ ਆ, ਉਹ ਬੋਰ ਬੰਦ ਕਰੋ। ਉਹ ਬੁੱਢੇ ਦਰਿਆ 'ਚੋਂ ਜ਼ਹਿਰ ਡਿੱਗਣੀ ਬੰਦ ਕਰੋ। ਡੈਰੀਆਂ 'ਚ ਪੈਂਦਾ ਗੋਹਾ ਮੂਤ, ਉਹ ਡੈਰੀਆਂ 'ਚ ਪੈਂਦਾ ਗੋਹਾ ਮੂਤ, ਹਸਪਤਾਲਾਂ ਦੀ ਪੈਂਦੀ ਗੰਦਗੀ, ਤੀਹ ਪੈਂਤੀ ਲੱਖ ਦੀ ਆਬਾਦੀ ਦੀਆਂ ਪੈਂਦੀਆਂ ਟੱਟੀਆਂ ਪਿਸ਼ਾਬ ਲੋਕਾਂ ਦਾ, ਉਹ ਬੰਦ ਕਰੋ। ਨੀਂਹ ਪੱਥਰ ਤੋੜਨਾ ਕੀ ਹੋ ਗਿਆ? ਹੱਲ ਹੋ ਗਿਆ?
ਲੱਖਾ ਜੀ, ਸੈਂਪਲਿੰਗ ਹੋ ਜਾਂਦੀ ਹੈ, ਸੈਂਪਲਿੰਗ ਤੋਂ ਬਾਅਦ ਆਖਿਰਕਾਰ ਕਿਉਂ ਨਹੀਂ ਜਿਹੜਾ ਹੈ ਉਸ ਤੋਂ ਬਾਅਦ ਸਹੀ ਕੀਤਾ ਜਾਂਦਾ ਉਸ ਨੂੰ, ਕਿਉਂ ਨਹੀਂ ਉਹਦੇ ਪਰ ਧਿਆਨ ਦਿੱਤਾ ਜਾਂਦਾ?
ਅਸਲ ਨਾ
ਕੁਝ ਦਿਨ ਦਾ ਡਾਈਂਗ ਇੰਡਸਟਰੀ ਬੰਦ ਕਰ ਦਿੰਦੇ, ਉਸ ਤੋਂ ਬਾਅਦ ਸੈਂਪਲਿੰਗ ਹੋ ਜਾਂਦੀ ਹੈ।
ਸੁਣੋ, ਪੰਜਾਬ ਨੂੰ ਮਾਰਨਾ ਕਿਵੇਂ ਹੈ? ਰੜਕਦਾ ਪੰਜਾਬ ਹੀ ਹੈ, ਬੜਕਦਾ ਪੰਜਾਬ ਹੀ ਹੈ। ਇਹਨਾਂ ਨੂੰ ਪਤਾ ਵੀ ਸਾਡੇ ਏਜੰਡੇ ਦੇ ਵਿੱਚ ਜੇ ਪੰਜਾਬੀਆਂ ਨੇ ਜਾ ਕੇ ਮੋਰਚਾ ਕੱਢਿਆ ਸਿੰਘੂ ਦੇ ਉੱਤੇ, ਬਾਰਡਰਾਂ ਦੇ ਉੱਤੇ, ਤਾਂ ਪੰਜਾਬੀਆਂ ਨੇ ਪੂਰੀ ਦੁਨੀਆ 'ਚ ਤਹਿਲਕਾ ਮਚਾਤਾ ਸੀਗਾ ਤੇ ਮੋਰਚਾ ਫਤਿਹ ਕਰ ਲਿਆ ਸੀ। ਬਾਕੀ ਨੂੰ ਤਾਂ ਦੱਬੀ ਬੈਠੇ ਆ, ਦੂਜੀਆਂ ਸਟੇਟਾਂ ਦਾ ਬੁਰਾ ਹਾਲ ਆ। ਆ ਕਲਕੱਤੇ ਕੀ ਹੋਇਆ? ਇੱਕ ਬੱਚੀ ਨਾਲ ਬਲਾਤਕਾਰ ਹੁੰਦਾ ਤੇ ਅੱਜ ਤੱਕ ਨਹੀਂ ਕੋਈ ਸੁਣਵਾਈ ਹੋ ਸਕੀ। ਇਹ ਕਹਿੰਦਾ ਬੇਟੀ ਬਚਾਓ ਬੇਟੀ ਪੜ੍ਹਾਓ ਵਾਲੇ ਆ। ਇਹਨਾਂ ਨੂੰ ਪਤਾ ਵੀ ਉਹ ਨਹੀਂ ਬੋਲਣ ਵਾਲੇ। ਇੱਥੋਂ ਆ ਜਿਹੜਾ ਇੱਥੋਂ ਦਾ ਖੂਨ ਹੈ ਪੰਜਾਬੀਆਂ ਦਾ, ਇਹ ਧਰਤੀ ਦਾ, ਇਹ ਉਬਾਲਾ ਮਾਰੂਗਾ। ਇਹਨਾਂ ਨੂੰ ਪਤਾ ਇਹਨਾਂ ਨੂੰ ਕਿਵੇਂ ਮਾਰਨਾ। ਹੁਣ ਨਸ਼ੇ ਕਿਉਂ ਨਹੀਂ ਬੰਦ ਹੁੰਦੇ? ਸ਼ਰੇਆਮ ਨਸ਼ੇ ਵਿਕ ਰਹੇ ਆ। ਮੁੱਖ ਮੰਤਰੀ ਕਹਿੰਦਾ ਸੀਗਾ ਵੀ ਮੈਂ ਪੰਦਰਾਂ ਅਗਸਤ ਤੱਕ ਬੰਦ ਕਰ ਦੂੰ। ਅੱਜ ਤਾਂ ਯਾਰ ਪੰਦਰਾਂ ਅਗਸਤ ਤੋਂ ਦੂਜਾ ਪੰਦਰਾਂ ਅਗਸਤ ਆ ਗਿਆ, ਰੋਜ਼ ਮਰਦੇ ਆ ਬਾਰਾਂ ਪੰਦਰਾਂ ਚਿੱਟੇ ਨਾਲ, ਤਾਂ ਕਿਉਂ ਨਹੀਂ ਬੰਦ ਹੋ ਰਿਹਾ ਇਹ ਕੰਮ? ਸੋ ਇਹਦੀ ਨੀਤ ਹੀ ਨਹੀਂ ਹੈਗੀ। ਇਹਦੇ ਕੋਲ ਇੱਕੋ ਹੀ ਗੱਲ ਹੈ, ਜਿੱਥੇ ਮਰਜ਼ੀ ਜਿਹੜੀ ਮਰਜ਼ੀ ਸਟੇਜ ਤੇ ਦੋ ਚੁਟਕਲੇ, ਇੱਕ ਅੱਧੀ ਕਹਾਣੀ ਸੁਣਾਉਂਦਾ, ਮੈਨੂੰ ਫਲਾਣੇ ਦਾ ਫੋਨ ਆਇਆ, ਮੈਨੂੰ ਫਲਾਣੀ ਬੇਬੇ ਨੇ ਕਿਹਾ, ਮੈਨੂੰ ਫਲਾਣੇ ਬਾਪੂ ਨੇ ਫੋਨ ਕੀਤਾ। ਇੱਕ ਇਹ ਕੰਮ ਹੈ। ਤੀਜਾ ਸੁਖਬੀਰ ਬਾਦਲ ਨੂੰ ਚਾਰ ਗਾਲਾਂ, ਚੌਥਾ ਕਾਂਗਰਸੀਆਂ ਨੂੰ ਗਾਲਾਂ, ਪੰਜਵੀਂ ਗੱਲ ਕੀ ਆ? ਤੇਰੇ ਕੋਲੇ ਤਿੰਨ ਸਾਲ ਹੋ ਗਏ, ਤੂੰ ਕੀ ਦਿੱਤਾ ਪੰਜਾਬ ਨੂੰ, ਦੱਸ ਦੇ।
ਲੱਖਾ ਜੀ, ਤੁਹਾਨੂੰ ਤੁਹਾਨੂੰ ਲੱਗਦਾ ਕਿ ਰੰਗਲਾ ਪੰਜਾਬ ਬਣ ਚੁੱਕਿਆ? ਕਿਉਂਕਿ ਮਾਨ ਸਾਹਿਬ ਦਾ ਹਰ ਸਟੇਜ ਤੇ ਕਹਿੰਦੇ ਕਿ ਰੰਗਲਾ ਪੰਜਾਬ ਬਣ ਚੁੱਕਿਆ।
ਆਹ ਰੰਗਲਾ ਹੀ ਆ ਕਿਹੜਾ?
ਆ ਰੰਗ ਵਾਲਾ ਹੀ ਹੈ ਜੀ, ਰੰਗ ਵਾਲਾ ਕਹਿੰਦੇ ਨੇ, ਰੰਗ
ਆਹ ਰੰਗ ਵਾਲਾ ਪੰਜਾਬ ਹੈ। ਆਹ ਪੰਜਾਬ ਬਣਾਦਾ, ਜ਼ਹਿਰੀਲਾ ਪੰਜਾਬ ਬਣਾਦਾ ਇਹਨਾਂ ਨੇ।
ਤੁਸੀਂ ਰੰਗਲਾ ਸਮਝੀ ਜਾਂਦੇ ਹੋ, ਰੰਗ ਵਾਲਾ।
ਮੈਂ ਬਾਰ-ਬਾਰ ਲੋਕਾਂ ਨੂੰ ਬੇਨਤੀ ਕਰਦਾ, ਲੋਕੋ ਮੈਨੂੰ ਨੀਵੇਂ ਥਾਂ ਬਿਠਾ ਦਿਓ ਜੇ ਸਭ ਤੋਂ ਮਾੜਾ ਬੰਦਾ ਨਾ ਸਾਬਤ ਹੋਇਆ, ਸਭ ਤੋਂ ਨਿਖਿੱਧ ਤੇ ਨਿਕੰਮਾ ਬੰਦਾ ਤੇ ਪੰਜਾਬ ਨੂੰ ਖਤਮ ਕਰਨ ਵਾਲਾ ਬੰਦਾ ਸਾਬਤ ਹੋਇਆ।
ਧੰਨਵਾਦ ਜੀ।
ਧੰਨਵਾਦ।